ਖੌਫਨਾਕ ਖਬਰ ਸਾਹਮਣੇ ਆਈ ਹੈ ਅੰਮ੍ਰਿਤਸਰ ਤੋਂ, ਜਿੱਥੇ ਗਵਾਲ ਮੰਡੀ ਇਲਾਕੇ ਦੇ ਵਿੱਚ ਸਥਿਤ ਦਰਗਾਹ ਦੇ ਸੇਵਾਦਾਰ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਵਾਰਦਾਤ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਉੱਥੇ ਹੀ ਸੂਚਨਾ ਮਿਲਣ ਤੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜੇ, ਜਿਨ੍ਹਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕ ਬਲਦੇਵ ਸਿੰਘ ਪਿਛਲੇ 25 ਸਾਲਾਂ ਤੋਂ ਇਸ ਦਰਗਾਹ ਦੀ ਸੇਵਾ ਕਰ ਰਿਹਾ ਸੀ। ਮ੍ਰਿਤਕ ਦੀ ਧੀ ਦਾ ਕਹਿਣਾ ਹੈ ਕਿ ਇਹ ਕਤਲ ਰੰਜਿਸ਼ਨ ਹੋਇਆ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਇਲਾਕੇ ਦੇ ਹੀ ਇੱਕ ਸ਼ਖਸ ਦੇ ਵੱਲੋਂ ਉਸ ਦੇ ਪਿਤਾ ਬਲਦੇਵ ਸਿੰਘ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਤੇ ਹੁਣ ਉਸ ਦੇ ਪਿਤਾ ਦਾ ਕਤਲ ਹੋ ਗਿਆ ਹੈ। ਧੀ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਮੁਲਜ਼ਮਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ।
ਡੈਡੀ ਨੂੰ ਨਾ ਮਹੀਨਾ ਹੋ ਗਿਆ ਵਾ, ਕੱਲ ਪਰਸੋਂ ਦੀ ਗੱਲ ਆ, ਪਰਸੋਂ ਫੇਰ ਪੰਮਾ ਹੈਗਾ ਵਾ, ਉਹਨੇ ਧਮਕੀਆਂ ਦਿੱਤੀਆਂ, ਮੈਂ ਬਾਬਾ ਮਾਰ ਦੇਣਾ, ਮੈਂ ਬਾਬਾ ਮਾਰ ਦੇਣਾ। ਸਾਨੂੰ ਤੇ ਹੁਣ ਜੇ ਇਹੋ ਹੀ ਮਿਲਦਾ ਤੇ ਇੰਨੀ ਮਰਵਾਇਆ ਫਿਰ ਬਾਬਾ। ਮੈਂ ਤੇ ਇਹੋ ਹੀ ਚਾਹੁੰਦੀ ਹਾਂ ਵੀ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜਿਹਨੇ ਸਾਡੇ ਪਿਓ ਨੂੰ ਮਰਵਾਇਆ ਵਾ।
ਕਿੰਨੇ ਚਿਰ ਦੇ ਸੇਵਾ ਕਰ ਰਹੇ ਸੀ?
ਇਹਨਾਂ ਨੂੰ ਮੇਰੇ ਵਿਆਹ ਨੂੰ 20 ਸਾਲ ਹੋ ਚੱਲੇ, ਮੇਰੇ ਵਿਆਹ ਤੋਂ ਪਹਿਲਾਂ ਦੇ ਕਰਵਾਉਣੇ 25 26 ਸਾਲ ਹੋ ਚੱਲੇ ਇਹਨਾਂ ਨੂੰ।
ਇਸ ਤੋਂ ਪਹਿਲਾਂ ਕੋਈ ਸਰਕਾਰੀ ਜੌਬ ਕਰਦੇ ਸੀ?
ਹਾਂਜੀ, ਗਵਰਨਮੈਂਟ ਜੌਬ ਕਰਦੇ ਸੀ।
ਤੇ ਕਿੰਨਾ ਚਿਰ ਹੋ ਗਿਆ?
ਇਹਨਾਂ ਨੇ ਸਰਕਾਰਾਂ ਦੇ ਕਰਕੇ ਆਪਣੀ ਰਿਟਾਇਰਮੈਂਟ ਲੈ ਲਈ ਆ, ਆਪ ਲਿੱਤੀ ਰਿਟਾਇਰਮੈਂਟ ਵੀ ਨਹੀਂ ਮੈਂ ਇਹਨਾਂ ਦੀ ਨੌਕਰੀ ਕਰਾਂਗਾ, ਮੈਂ ਦੂਜਿਆਂ ਦੀ ਨੌਕਰੀ ਨਹੀਂ ਕਰ ਸਕਦਾ, ਮੈਂ ਮਾਲਕਾਂ ਦੀ ਨੌਕਰੀ ਕਰਨੀ ਹੈ।
ਹੁਣ ਕੀ ਮੰਗ ਕਰਦੇ?
ਮੈਂ ਮੰਗਿਆ ਹੈ ਕਰਦੀ ਹਾਂ, ਜਿਹੜੇ ਮੈਨੂੰ ਜਿੰਨੇ ਮੇਰੇ ਪਿਓ ਨੂੰ ਮਾਰਿਆ ਨਾ, ਮੈਂ ਉਹਨੂੰ ਕਾਤਲ ਨੂੰ ਸਜ਼ਾ ਚਾਹੁੰਦੀ ਹਾਂ।
ਕਾਤਲ ਤੁਸੀਂ ਗਏ ਹੋ, ਭੱਜ ਗਿਆ ਘਰੋਂ?
ਮੈਂ ਕਹਿੰਦੀ ਉਹਨੇ ਸਕੂਟਰ ਸਟਾਰਟ ਕੀਤਾ ਉਸੇ ਟਾਈਮ ਗੈਪ। ਜੇ ਮੇਰੀ ਗੱਲ ਸੁਣੋ, ਜੇ ਉਹ ਸੱਚਾ ਹੁੰਦਾ ਸਾਰਾ ਮਹੱਲਾ ਇਕੱਠਾ ਹੋ ਕੇ ਆਇਆ, ਕੀ ਗੱਲ ਉਹ ਨਹੀਂ ਆ ਸਕਦਾ ਸੀ? ਇੰਨਾ ਗੰਦ, ਅਰੇ ਮੇਰੇ ਪਿਓ ਨੂੰ ਨਹੀਂ ਖਤਰਾ, ਉਹਨਾਂ ਦੇ ਲਾਗੇ ਆ ਮੇਰੇ ਨਾਨਕੇ, ਉਹਨਾਂ ਨੂੰ ਵੀ ਖਤਰਾ। ਉਹਨੇ ਕਿਹਾ ਮੈਂ ਤੁਹਾਡੇ ਘਰ ਇੱਕ ਜੀ ਨਹੀਂ ਛੱਡਣਾ, ਮਾਰ ਦੇਣਾ ਸਭ ਨੂੰ।
ਰੱਖਦਾ ਕੀ ਕਾਰਨ?
ਉਹ ਸੋਚਦਾ ਵਾ ਮੇਰੀ ਜਨਾਨੀ ਇਹਨਾਂ ਨੇ ਮਾਰੀ, ਬਟ ਕੀ ਜਨਾਨੀ ਇਹਦੀਆਂ ਕਰਤੂਤਾਂ ਨਾਲ ਮਰੀ ਆ। ਜਦੋਂ ਜਗ੍ਹਾ ਜਗ੍ਹਾ ਮੂੰਹ ਮਾਰਨਾ, ਜਨਾਨੀ ਨੇ ਮਰਨਾ ਹੀ ਆ।
ਇਹ ਅੱਜ ਸਾਡੇ ਗਵਾਲ ਮੰਡੀ ਏਰੀਏ ਦੇ ਵਿੱਚ ਇੱਕ ਹੈਗੀ ਆ ਮਜ਼ਾਰ, ਇੱਥੇ ਇੱਕ ਸੇਵਾਦਾਰ ਸੀਗਾ ਬਜ਼ੁਰਗ ਬਲਦੇਵ ਸਿੰਘ। ਇਹਨਾਂ ਨੂੰ ਰਾਤ ਕੋਈ ਅਣਪਛਾਤਾ ਵਿਅਕਤੀ ਜਿਹੜਾ ਸਿਰ 'ਚ ਸੱਟ ਮਾਰ ਕੇ ਮਾਰ ਗਿਆ ਸੀਗਾ। ਉਹ ਫਿਰ ਸਾਨੂੰ ਹੁਣ ਇੰਟੀਮੇਸ਼ਨ ਆਈ ਆ, ਮੈਂ ਆਇਆ ਵਾਂ, SHO cantonment, ਬਾਕੀ ਅਫਸਰ ਸਾਹਿਬਾਨ ਵੀ ਪਹੁੰਚੇ ਨੇ, ਤੋ ਅਸੀਂ ਉਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਜੋ ਵੀ ਉਹਦੇ ਵਿੱਚ ਆਊਟਪੁੱਟ ਹੋਏਗੀ ਉਹ ਤੁਹਾਨੂੰ ਇੰਟੀਮੇਟ ਕਰਾਂਗੇ।
ਸਰ, ਕੋਈ ਸੀਸੀਟੀਵੀ ਆਈ ਸਾਹਮਣੇ?
ਨਹੀਂ, ਸੀਸੀਟੀਵੀ ਕੈਮਰੇ ਚੈੱਕ ਕਰ ਰਹੀਆਂ ਨੇ ਸਾਡੀਆਂ ਟੀਮਾਂ, ਬਟ ਅਜੇ ਤੱਕ ਟੂ ਅਰਲੀ ਆ, ਅਜੇ ਸਾਡੇ ਹੱਥ ਕੁਝ ਨਹੀਂ ਆਇਆ।
ਸਰ, ਇੱਕ ਚੌਂਕੀ ਹੁੰਦੀ ਸੀ ਨਾਲ, ਬਿਲਕੁਲ ਬਿਲਕੁਲ ਹੀ ਦਰਗਾਹ ਦੇ ਬਿਲਕੁਲ ਨਾਲ ਹੈ, ਬੰਦ।
ਉਹ ਪਿਛਲੇ ਸਮੇਂ ਦੇ ਵਿੱਚ ਕੁਝ ਕੀਤੀ ਗਈ ਹੈਗੀ ਆ, ਉਹ ਸੀਨੀਅਰ ਅਫਸਰਾਂ ਦੇ ਹੁਕਮ ਨਾਲ ਹੀ ਹੋਈ ਸੀਗੀ, ਬਟ ਉਹਦੇ ਉੱਤੇ ਤੋਂ ਮੈਂ ਕੁਝ ਨਹੀਂ ਕਹਿ ਸਕਦਾ। ਲੇਕਿਨ ਸਾਡੀ ਪੈਟਰੋਲਿੰਗ ਜਿਹੜੀ ਹੈਗੀ ਆ ਵਗੈਰਾ, ਉਹ ਤੇ ਰੈਗੂਲਰ ਹੁੰਦੀ ਹੈ। ਬਾਕੀ ਇਹ ਜਿਹੜਾ crime ਹੈ ਉਹ ਸੈਂਸੇਸ਼ਨਲ ਆ ਔਰ ਉਹਨੂੰ ਅਸੀਂ ਜਲਦੀ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਲਗਾਤਾਰ ਇੱਕ ਮਹੀਨੇ ਤੋਂ ਧਮਕੀਆਂ ਜਿਹੜੀਆਂ ਮਿਲ ਰਹੀਆਂ ਸੀ ਜਾਨੋਂ ਮਾਰਨ ਦੀਆਂ ਉਹਨਾਂ ਨੂੰ।
ਹਾਂਜੀ, ਉਹਨਾਂ ਦੀ ਗੱਲ ਮੈਨੂੰ ਉਹਨਾਂ ਨੇ ਜ਼ਬਾਨੀ ਦੱਸਿਆ ਹੈਗਾ ਹੈ। ਉਹ ਅਸੀਂ ਬਜ਼ੁਰਗ ਜਿਹੜੇ ਡੈਥ ਹੋਈ ਆ, ਉਹਨਾਂ ਦਾ ਕਾਲ ਡਿਟੇਲ ਵਗੈਰਾ ਪਾਵਾਂਗੇ, ਜੋ ਵੀ ਹੈਗਾ ਵਾ ਉਹਨੂੰ ਜਲਦੀ ਤੋਂ ਜਲਦੀ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰਾਂਗੇ ਦੋਸ਼ੀ ਨੂੰ।